ਦੋਸਤੋ, ਇੱਕੋ ਘਰੇ ਦੋ ਚੰਗੀਆਂ ਮੱਝਾਂ ਵਿਕਾਊ ਆ। ਆ ਪਹਿਲੇ ਨੰਬਰ ਤੇ ਤੁਸੀਂ ਦੇਖ ਸਕਦੇ ਹੋ, ਡੋਡਾਂ ਵਾਲੇ ਸਾਹਣ ਦੀ ਹੈਗੀ। ਚੰਗਾ ਇਹਦਾ ਦੁੱਧ ਦਿੱਤਾ ਵਾ ਪਹਿਲਾਂ ਵਾਲੇ ਸੂਇਆਂ ਦੇ ਵਿੱਚ। ਤਕਰੀਬਨ ਦਿਨ ਥੋੜੇ ਜਿਹੇ ਰਹਿੰਦੇ ਆ ਤੇ ਪੂਰੇ ਹੋਣ ਦੇ। ਤੇ ਲక్ష్ਮੀ ਡੇਅਰੀ ਫਾਰਮ ਵਾਲੇ ਪਿਸਟਲ ਬੁੱਲ ਤੋਂ ਇਹ ਗੱਭਣ ਹੈਗੀ। 1,85,000 ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਹੁਤ ਚੰਗੀ ਚੰਗੀ ਸੰਭੀ ਪਲੀ, ਸਾਫ ਸੁਥਰੀ, ਬਹੁਤ ਚੰਗੀ ਮੱਝ ਹੈਗੀ ਇਹ। ਥਣ ਲੇਵੇ ਦੀ ਵੀ ਬਹੁਤ ਚੰਗੀ ਹੈ, ਪਿੱਠ ਪੁੜੇ ਦੀ ਕੁਆਲਿਟੀ, ਕੱਦ ਕਾਠ ਵੀ ਬਹੁਤ ਚੰਗਾ ਇਹਦਾ। ਤੇ ਆਹ ਮੱਝ ਦੇਖ ਸਕਦੇ ਹੋ, ਇਹਦਾ ਵੀ ਚੰਗਾ ਦੁੱਧ ਦਿੱਤਾ ਪਿਆ। ਚੌਥਾ ਪੰਜਵਾਂ ਸੂਆ ਇਹਦਾ। ਇਹਦੇ ਲక్ష్ਮੀ ਡੇਅਰੀ ਫਾਰਮ ਵਾਲੇ ਦੇ ਨਾਗ ਬੁੱਲ ਦਾ ਸੀਮਨ ਲੱਗਿਆ ਵਾ। ਇਹ ਵੀ ਚੰਗੀ ਸੰਭੀ ਪਲੀ ਆ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ। ਪਿਛਲੇ ਥਣ ਜ਼ਰੂਰ ਥੋੜੇ ਜਿਹੇ ਲੰਮੇ ਆ, ਪਰ ਚੰਗੀ ਆ, ਸਾਫ ਸੁਥਰੀ ਹੈਗੀ। ਅੱਗੇ ਤਸੱਲੀ ਤੁਸੀਂ ਕਰਨੀ ਆ। ਇਹਦਾ ਮੁੱਲ 1.5 ਲੱਖ ਆ। ਪਿੰਡ ਕੋਠੇ ਸਰਜੀਤਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਨੰਬਰ ਚੱਲੀ ਜਾਂਦਾ ਦੀ, ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ।